ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਕਿ ਆਪਣੇ ਸੂਟ ਦੇ ਵਿੱਚ ਕਾਫੀ ਸਾਰਾ ਜਿਹੜਾ ਫਰਕ ਪੈ ਜਾਂਦਾ ਗਾ। ਕਈ ਵਾਰ ਆਪਣੇ ਤੋਂ ਇਹੋ ਜਿਹੇ ਕਾਟਾਂ ਗਲਤ ਪੈ ਜਾਂਦੇ, ਜਿਹਦੇ ਕਰਕੇ ਜਿਹੜਾ ਆਪਣਾ ਸੂਟ ਹੈਗਾ ਸਹੀ ਨਹੀਂ ਬਣਦਾ। ਉਹ ਸਾਰੀ ਪ੍ਰੋਪਰ ਜਾਣਕਾਰੀ ਜਿਹੜਾ ਆਪਾਂ ਤੁਹਾਨੂੰ ਅੱਜ ਦੇਵਾਂਗੇ, ਆਪਾਂ ਚਾਰਟ ਦੇ ਉੱਪਰ ਸਮਝਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਡੰਮੀ ਦੇ ਉੱਪਰ, ਤੇ ਇਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਣਾ ਸੂਟ ਜਦੋਂ ਆਪਾਂ ਪਹਿਨ ਲੈਂਦੇ ਹਾਂ ਤਾਂ ਉਹਦੇ ਵਿੱਚ ਕੀ ਪ੍ਰੋਬਲਮ ਪੈਂਦੀ ਹੈ, ਜਿਹੜੇ ਬਾਂਹ ਦੇ ਕੋਲ ਬਲ ਪੈਂਦੇ ਨੇ ਜਾਂ ਆਪਣੇ ਛਾਤੀ ਦੇ ਉੱਪਰ ਬਲ ਪੈਂਦੇ ਨੇ, ਉਹ ਕਿਉਂ ਪੈਂਦੇ ਨੇ, ਉਹ ਸਾਰੀ ਜਿਹੜੀ ਜਾਣਕਾਰੀ ਦੇਵਾਂਗੇ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਜਿਹੜਾ ਤੁਸੀਂ ਸਿੱਖ ਸਕੋ ਤੇ ਨਵੀਂ ਨਵੀਂ ਵੀਡੀਓ ਜਿਹੜਾ ਤੁਸੀਂ ਘਰ ਬੈਠੇ ਦੇਖ ਸਕੋ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਮਝਾਵਾਂਗੇ ਆਪਣੀ ਡੰਮੀ ਦੇ ਉੱਪਰ। ਡੰਮੀ ਦੇ ਉੱਪਰ ਆਪਾਂ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਦੇਖੋ, ਮੈਂ ਡੰਮੀ ਦੇ ਉੱਪਰ ਇਹ ਸੂਟ ਪਾਇਆ ਹੋਇਆ ਹੈਗਾ। ਵੈਸੇ ਇਹ ਭਾਰੀ ਨਾਪ ਦਾ ਆਪਾਂ ਸੂਟ ਪਾਇਆ ਹੋਇਆ ਹੈਗਾ। ਜਿਹੜੇ ਭਾਰੀ ਨਾਪ ਦਾ ਆਪਾਂ ਸੂਟ ਪਾਇਆ ਹੋਇਆ ਹੈਗਾ, ਆਪਾਂ ਦੇਖੋ ਇਸ ਤਰ੍ਹਾਂ ਇਹਦੇ ਬੈਕ ਤੇ ਆਪਾਂ ਇੱਕ ਪਿੰਨ ਲਗਾ ਕੇ ਜਿਹੜੀ ਇਹਦੀ ਫਿਟਿੰਗ ਬਣਾਈ ਹੈ, ਹਨਾ। ਤੇ ਸਭ ਤੋਂ ਇਹਦੀ ਮੇਨ ਗੱਲ ਕਹਿੰਦੇ, ਇੱਕ ਤਾਂ ਜਿਹੜੇ ਆਪਣੇ ਦੇਖੋ ਇਸ ਤਰ੍ਹਾਂ ਜਿਹੜੇ ਮੋਢੇ ਨੇ ਆਪਣੇ ਇਸ ਤਰ੍ਹਾਂ ਡਿੱਗਦੇ ਨੇ, ਜਦੋਂ ਮੰਨ ਕੇ ਚੱਲੋ ਆਪਣਾ ਸੂਟ ਇਸ ਤਰ੍ਹਾਂ ਖੁੱਲ੍ਹਾ ਹੈਗਾ ਜਾਂ ਕਿਸੇ ਤਰ੍ਹਾਂ ਆਪਣੇ ਸੂਟ ਦੀ ਫਿਟਿੰਗ ਸਹੀ ਨਹੀਂ ਹੈਗੀ, ਉਹ ਆਪਣੇ ਇਸ ਤਰ੍ਹਾਂ ਕੰਧੇ ਡਿੱਗਣ ਲੱਗ ਜਾਂਦੇ ਨੇ, ਜਿਹਦੇ ਕਿ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਦੂਜਾ ਕਾਰਨ ਇਹ, ਜਦੋਂ ਆਪਾਂ ਸੂਟ ਨੂੰ ਪਹਿਨ ਲੈਂਦੇ ਆ ਤਾਂ ਆਪਣੇ ਨਾ ਫਰੰਟ ਗਲਾ ਗਾ, ਇਹ ਬੈਕ ਨੂੰ ਜਾਂਦਾ ਗਾ ਇਸ ਤਰ੍ਹਾਂ, ਇਹ ਉੱਪਰ ਨੂੰ ਚੜ੍ਹਦਾ ਗਾ। ਇਹ ਕਿਉਂ ਚੜ੍ਹਦਾ ਗਾ, ਇਹਦਾ ਵੀ ਆਪਾਂ ਤੁਹਾਨੂੰ ਰੀਜ਼ਨ ਦੱਸਾਂਗੇ। ਦੇਖੋ, ਮੈਂ ਇਸ ਤਰ੍ਹਾਂ ਸੂਟ ਬੇਸ਼ੱਕ ਇਹ ਖੁੱਲ੍ਹਾ ਗਾ ਤੇ ਆਪਾਂ ਇਹਦੀ ਸਹੀ ਫਿਟਿੰਗ ਜਿਹੜੀ ਹੈ ਬਣਾਈ ਹੋਈ, ਜਿਹਦੇ ਕਾਰਨ ਆਪਣੇ ਦੇਖੋ ਦੋਨੇ ਸਾਈਡਾਂ ਤੋਂ ਗਲਾ ਜਿਹੜਾ ਆਪਣਾ ਪੂਰਾ ਸੈੱਟ ਬੈਠਾ ਗਾ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਇਹਦੀ ਆਪਾਂ ਫਿਟਿੰਗ ਬਣਾ ਕੇ ਵੀ ਜਿਹੜੇ ਇਹਦੇ ਵਿੱਚ ਕਾਰਨ ਨੇ ਉਹ ਕਿਉਂ ਪੈ ਜਾਂਦੇ ਨੇ। ਸਭ ਤੋਂ ਪਹਿਲਾਂ ਜਦੋਂ ਆਪਾਂ ਦੇਖੋ ਸੂਟ ਨੂੰ ਪਹਿਨ ਲੈਂਦੇ ਆ, ਕਈ ਵਾਰ ਆਪਣੇ ਇਹ ਮੋਢਿਆਂ ਦੇ ਕੋਲ ਦੇਖੋ ਬਲ ਪੈ ਜਾਂਦੇ ਨੇ। ਜਦੋਂ ਆਪਾਂ ਮੰਨ ਕੇ ਚੱਲੋ ਇਹ ਸ਼ਰਟ ਆਪਾਂ ਪਹਿਨ, ਜਦੋਂ ਆਪਾਂ ਸ਼ਰਟ ਨੂੰ ਦੇਖੋ ਪਹਿਨ ਲੈਂਦੇ ਤਾਂ ਆਪਣੇ ਇੱਥੇ ਕਾਫੀ ਸਾਰਾ ਜਿਹੜਾ ਇੱਥੇ ਕੱਪੜਾ ਇਕੱਠਾ ਹੋ ਜਾਂਦਾ, ਆਪਣੇ ਇਹ ਚੀਜ਼ ਦੇ ਉੱਪਰ ਜਿਹੜੀ ਖਿੱਚ ਪੈਣ ਲੱਗ ਜਾਂਦੀ ਹੈ। ਇਹ ਛਾਤੀ ਦੇ ਉੱਪਰਲੀ ਸਾਈਡ ਤੋਂ ਆਪਣੇ ਜਿਹੜੇ ਇੱਥੇ ਖਿੱਚ ਪੈਂਦੀ ਹੈਗੀ ਤੇ ਆਪਣੀ ਸਹੀ ਫਿਟਿੰਗ ਜਿਹੜੀ ਨਹੀਂ ਬਣਦੀ ਤੇ ਇੱਥੇ ਕਾਫੀ ਆਪਣਾ ਜਿਹੜਾ ਕੱਪੜਾ ਇਕੱਠਾ ਹੋ ਜਾਂਦਾ ਗਾ। ਦੂਜਾ, ਜਦੋਂ ਆਪਾਂ ਇਹ ਬਾਂਹ ਨੂੰ ਪਹਿਨਦੇ ਤੇ ਬਾਂਹ ਦੇ ਵਿੱਚ ਵੀ ਜਿਹੜਾ ਝੋਲ ਪੈਣ ਲੱਗ ਜਾਂਦਾ ਗਾ ਇਹ ਚੀਜ਼ ਤੇ, ਯਾਨੀ ਕਿ ਦੇਖੋ ਇਸ ਤਰ੍ਹਾਂ ਜਿਹੜਾ ਆਪਾਂ ਕਹਿ ਦਈਏ ਵੀ ਇਹਦੇ ਵਿੱਚ ਝੋਲ ਪੈਂਦਾ ਗਾ, ਹਨਾ। ਇਸ ਤਰ੍ਹਾਂ ਕਈ ਵਾਰ ਆਪਣੇ ਜਿਹੜਾ ਝੋਲ ਪੈ ਜਾਂਦਾ ਗਾ, ਉਹ ਕਿਉਂ ਪੈਂਦਾ ਗਾ, ਉਹਦੇ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ। ਤੇ ਤੀਜਾ ਪੁਆਇੰਟ ਇਹਦੇ ਵਿੱਚ ਆ ਗਿਆ ਆਪਣੇ ਛਾਤੀ, ਕਮਰ ਤੇ ਹਿੱਪ। ਜਿਹੜਾ ਛਾਤੀ ਦਾ ਤੇ ਕਮਰ ਦਾ ਫਾਸਲਾ ਗਾ, ਉਹ ਆਪਾਂ ਕਿੰਨੇ ਇੰਚ ਦਾ ਦੇਣਾ ਹੈ? ਹੁਣ ਆਪਾਂ ਤੁਹਾਨੂੰ ਇਹਦੇ ਉੱਪਰ ਸਮਝਾਉਣੇ ਆਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਮਿਣਾਂਗੇ ਇਹਦੀ ਛਾਤੀ, ਯਾਨੀ ਕਿ ਛਾਤੀ ਹੈਗੀ ਹੈ ਦੇਖੋ ਇਹਨਾਂ ਦੇ ਉੱਪਰ ਤੋਂ 36 ਇੰਚ, ਛਾਤੀ ਆ ਗਈ 36 ਇੰਚ। ਹੁਣ ਆਪਾਂ ਮਿਣਾਂਗੇ ਦੇਖੋ ਕਮਰ, ਕਮਰ ਆ ਗਈ ਇਹਨਾਂ ਦੀ 29 ਇੰਚ। ਯਾਨੀ ਕਿ ਛਾਤੀ ਤੇ ਕਮਰ ਦਾ ਦੇਖੋ ਕਾਫੀ ਜ਼ਿਆਦਾ ਜਿਹੜਾ ਫਰਕ ਹੈਗਾ, ਜਿਹਦੇ ਵਿੱਚ ਕਈ ਵਾਰ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਆਪਣਾ ਜਦੋਂ ਆਪਾਂ ਸੂਟ ਬਣਾਉਣੇ ਆ, ਓਨੇ ਹੀ ਤਾਂ ਦੇਖੋ ਆਪਣਾ ਛਾਤੀ ਦਾ ਸਾਈਜ਼ ਹੋ ਜਾਂਦਾ ਗਾ, ਉਹਦੇ ਤੋਂ ਬਸ 1 ਜਾਂ 1.25 ਇੰਚ, 1.5 ਇੰਚ ਦਾ ਫਰਕ ਪਾ ਲੈਂਦੇ ਨੇ ਕਮਰ ਦਾ। ਜਿਹਦੇ ਵਿੱਚ ਸਭ ਤੋਂ ਮੇਨ ਪੁਆਇੰਟ ਆਉਂਦਾ ਗਾ, ਜਦੋਂ ਆਪਾਂ ਸੂਟ ਨੂੰ ਸਿਲਾਈ ਕਰਦੇ ਆ, ਕਮੀਜ਼ ਸਾਰੀ ਸ਼ਰਟ ਆਪਾਂ ਸਿਲਾਈ ਕਰ ਲਈ, ਤਾਂ ਉਹਦੇ ਵਿੱਚ ਕੀ ਹੁੰਦਾ ਗਾ, ਜਦੋਂ ਆਪਾਂ ਸਾਰਾ ਸੂਟ ਸਿਲਾਈ ਕਰਦੇ ਆ, ਛਾਤੀ ਨਾਲੋਂ ਆਪਣਾ 2-2.5 ਇੰਚ ਦਾ ਲਾ ਲਓ ਕਮਰ ਦਾ ਫਰਕ ਹੁੰਦਾ। ਯਾਨੀ ਕਿ ਦੇਖੋ ਕਈ ਵਾਰ ਤਾਂ ਜਿਵੇਂ ਇਹ ਆ ਗਿਆ ਪਤਲਾ ਸਾਈਜ਼, ਇਹ ਪਤਲੇ ਸਾਈਜ਼ ਦੇ ਹਿਸਾਬ ਨਾਲ ਦੇਖੋ ਇਹਨਾਂ ਦਾ ਆਪ ਮੰਨ ਕੇ ਚੱਲੋ ਵੀ ਛਾਤੀ ਹੈਗੀ ਇਹਨਾਂ ਦੀ 20 ਇੰਚ ਤੇ ਕਮਰ ਹੈਗੀ ਇਹਨਾਂ ਦੀ 18 ਇੰਚ, 18, 17.5 ਇੰਚ ਆਊਗੀ ਕਮਰ ਨਾਮ ਨਾਲ। ਕਿਉਂਕਿ ਉਹ ਕਿਉਂ ਆਊਗੀ? ਕਿਉਂਕਿ ਇਹਨਾਂ ਦੀ ਛਾਤੀ ਹੈਵੀ ਹੈ ਤੇ ਇਹਨਾਂ ਦੀ ਕਮਰ ਬਿਲਕੁਲ ਦੇਖੋ ਇਸ ਤਰ੍ਹਾਂ ਸਲਿਮ ਹੈ ਪੂਰੀ, ਜਿਹਦੇ ਕਰਕੇ ਆਪਣੇ ਸੂਟ ਦੇ ਵਿੱਚ ਕਈ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਆ ਜਾਂਦੀਆਂ ਨੇਗੀਆਂ ਜਦੋਂ ਆਪਣੀ ਉਹਦੇ ਨਾਲ ਫਿਟਿੰਗ ਨਹੀਂ ਬਣਦੀ। ਤੁਸੀਂ ਕੀ ਕਰਨਾ ਹੈ, ਜਦੋਂ ਵੀ ਤੁਸੀਂ ਸੂਟ ਸਿਲਾਈ ਕਰਨਾਗਾ, ਤੁਸੀਂ ਪ੍ਰੋਪਰ ਸਾਰਾ ਨਾਪ ਲੈਣਾਗਾ। ਛਾਤੀ ਨਾਲੋਂ ਹਮੇਸ਼ਾ ਆਪਾਂ ਕਮਰ ਦਾ ਫਾਸਲਾ ਰੱਖਣਾਗਾ 2-2.5 ਇੰਚ ਦਾ। ਤੇ ਨੀਚੇ ਤੋਂ ਆ ਗਈ ਹਿੱਪ। ਹਿੱਪ ਕਿਸ ਤਰ੍ਹਾਂ ਨਾਪ ਲੈਣਾਗਾ? ਹਿੱਪ ਕਈ ਵਾਰ ਆਪਣੇ ਸੂਟ ਪਹਿਨਿਆ ਨਾ, ਮੰਨ ਕੇ ਚੱਲੋ ਵੀ ਮੇਰੀ ਇਹ ਫਿਟਿੰਗ ਸਹੀ ਆ, ਤਾਂ ਮੈਂ ਇਹਦਾ ਹਿੱਪ ਦਾ ਹਿਸਾਬ ਏਦਾਂ ਹੀ ਰੱਖ ਲਿਆ। ਜਾਂ ਆਪਣੇ ਨੀਚੇ ਤੋਂ ਦੇਖੋ ਹਿੱਪ ਦਾ ਮਾੜਾ ਮੋਟਾ ਆਪਾਂ ਲੂਜ਼ ਵੀ ਕਰ ਲਾਂਗੇ। ਕਈ ਵਾਰ ਆਪਣਾ ਪੇਟ ਭਾਰੀ ਹੁੰਦਾਗਾ, ਹਨਾ, ਪੇਟ ਭਾਰੀ ਹੋਣ ਕਰਕੇ ਹਿੱਪ ਆਪਣੀ ਖਾਸੀ ਵੱਧ ਜਾਂਦੀ। ਕਈ ਵਾਰ ਦੇਖੋ ਜਿਵੇਂ ਕਿ ਮੇਰੀ ਛਾਤੀ ਹੈਗੀ 19.5 ਇੰਚ ਤੇ ਮੈਂ ਹਿੱਪ 22.5 ਇੰਚ ਕਰਦੀ ਹਾਂ, ਕਿਉਂਕਿ ਮੈਨੂੰ ਪੇਟ ਦੀ ਪ੍ਰੋਬਲਮ ਆ, ਪੇਟ ਹੈਵੀ ਕਰਕੇ ਤਾਂ ਜਿਹੜੀ ਮੈਨੂੰ ਮੇਰੀ ਹਿੱਪ ਹੈਗੀ ਜ਼ਿਆਦਾ ਪਾਉਣੀ ਪੈਂਦੀ ਹੈ, ਹਨਾ, ਜਿਹਦੇ ਕਰਕੇ ਵੀ ਮੇਰੇ ਸੂਟ ਦੀ ਫਿਟਿੰਗ ਹੈ ਜਿਹੜੀ ਫੇਰ ਪ੍ਰੋਪਰ ਸਹੀ ਆਉਂਦੀ ਹੈ। ਫਿਰ ਇਹ ਆ ਗਿਆ ਆਪਣੇ ਦੇ ਜਿਵੇਂ ਕਿ ਆਪਣੇ ਤੀਰੇ ਦਾ ਨਾਪ। ਹੁਣ ਤੀਰੇ ਦਾ ਨਾਪ ਦੇਖੋ ਮੈਂ ਬਿਲਕੁਲ ਇਸ ਤਰ੍ਹਾਂ ਸੈੱਟ ਕਰਿਆ ਹੋਇਆ ਇਹਨੂੰ, ਬਿਲਕੁਲ ਦੇਖੋ ਓਕੇ ਆ, ਹਨਾ। ਜਿਵੇਂ ਇਹਦਾ ਤੀਰਾ ਮਿਣੂੰਗੀ ਤਾਂ ਦੇਖੋ ਇਸ ਲੋਟ ਇਹ ਆ ਗਿਆ 15 ਇੰਚ। ਇਹ 15 ਇੰਚ ਕਿਉਂ ਆਇਆਗਾ? ਕਿਉਂਕਿ ਇਹਦੇ ਵਿੱਚ ਇਹ ਗਲਾ ਨਿਕਲ ਗਿਆ, ਬੈਕ ਵਾਲਾ ਗਲਾ ਨਿਕਲ ਗਿਆ, ਜਿਹਦੇ ਕਰਕੇ ਇਹ ਆਪਣੀ ਸ਼ਰਟ ਹੈ ਜਿਹੜੀ ਫੈਲ ਗਈ। ਜਦੋਂ ਇਹ ਫੈਲ ਗਈ, ਹੁਣ ਮੰਨ ਕੇ ਚੱਲੇ ਇਹਨਾਂ ਦਾ ਬੈਕ ਗਲਾ, ਫਰੰਟ ਗਲਾ ਤਾਂ ਹੈਗਾ ਕਿ 6.5 ਇੰਚ ਰੈਡੀ, ਤੇ ਬੈਕ ਵਾਲਾ ਆ ਗਿਆ ਇਹਨਾਂ ਦਾ, ਬੈਕ ਵਾਲਾ ਇਹਨਾਂ ਦਾ ਮੰਨ ਕੇ ਚੱਲੋ ਮੈਂ ਕੱਢ ਲਿਆ ਇੱਥੋਂ 9 ਇੰਚ ਦਾ। ਤਾਂ ਇਹਦੇ ਲਈ ਮੈਨੂੰ ਤੀਰਾ ਕਿੰਨਾ ਪਾਉਣਾ ਪਊਗਾ? ਇਹਦੇ ਲਈ ਤੀਰਾ ਮੈਂ ਪਾਉਂਗੀ ਸਿਰਫ ਕਟਾਈ ਦਾ 6 ਇੰਚ, ਯਾਨੀ ਕਿ 12 ਇੰਚ। ਜੇਕਰ ਮੈਂ ਇਹਦੇ ਵਿੱਚ ਤੀਰਾ ਦੇਖੋ, ਤੀਰਾ ਵੀ ਮੈਂ 7 ਇੰਚ ਪਾ ਲਿਆ ਤੇ ਉਧਰੋਂ ਆਪਣਾ ਜਿਹੜਾ ਬੈਕ ਦਾ ਗਲਾ ਗਾ ਉਹ ਹੈਗਾ 9 ਇੰਚ, 8.5 ਇੰਚ, 8 ਇੰਚ। ਤਾਂ ਉਹਦੇ ਵਿੱਚ ਕੀ ਫਰਕ ਹੈਗਾ? ਜਦੋਂ ਆਪਣਾ ਤੀਰਾ ਵੀ ਵੱਡਾ ਹੋ ਗਿਆ, ਬੈਕ ਵਾਲਾ ਗਲਾ ਵੀ ਵੱਡਾ ਹੋ ਗਿਆ, ਜਿਹਦੇ ਕਾਰਨ ਦੇਖੋ ਜਿਵੇਂ ਕਿ ਇਹ ਮੈਂ ਫਿਟਿੰਗ ਬਣਾਈ ਹੈ, ਦੇਖੋ ਇਹ ਡੰਮੀ ਆਪਣੀ ਪਤਲੀ ਆ, ਸੂਟ ਹੈਵੀ ਨਾਪਦਾ। ਤਾਂ ਦੇਖੋ ਤੁਸੀਂ ਇਸ ਲੋਟ ਦੇਖ ਰਹੇ ਹੋ ਝੋਲ ਪੈ ਗਈ, ਇਹ ਝੋਲ ਪੈ ਗਈ। ਇਸੇ ਤਰ੍ਹਾਂ ਹੀ ਹਰ ਇੱਕ ਲੇਡੀਜ਼ ਦੇ ਪ੍ਰੋਬਲਮ ਆਉਂਦੀ ਹੈ ਜਦੋਂ ਆਪਣਾ ਗਲਾ ਬਹੁਤ ਜ਼ਿਆਦਾ ਡੀਪ ਹੈਗਾ, ਯਾਨੀ ਕਿ ਮਗਰਲਾ ਗਲਾ ਆਪਾਂ ਪੂਰਾ ਡੂੰਘਾ ਪਾਉਂਦੇ ਆ, ਵੱਡਾ ਪਾਉਂਦੇ ਆ, ਤਾਂ ਉਹਦੇ ਲਈ ਹਮੇਸ਼ਾ ਆਪਾਂ ਤੀਰਾ ਛੋਟਾ ਕਰਨਾਗਾ। ਉਹਦੇ ਲਈ ਛੋਟਾ ਕਿਉਂ ਕਰਨਾਗਾ? ਜਦੋਂ ਆਪਣੀ ਦੇਖੋ ਸ਼ਰਟ ਬਣ ਜਾਂਦੀ ਹੈ, ਸ਼ਰਟ ਬਣ ਕੇ ਜਦੋਂ ਆਪਣਾ ਇਹ ਇੰਨਾ ਗਲਾ ਇਹਦੇ ਵਿੱਚੋਂ ਬੈਕ ਤੋਂ ਕੱਢਿਆ ਗਿਆ, ਤਾਂ ਉਹਦੇ ਨਾਲ ਕੀ ਹੋਊਗਾ? ਜਦੋਂ ਆਪਣਾ ਇਹ ਗਲਾ ਨਿਕਲ ਕੇ ਇਹ ਤੀਰਾ ਜਿਹੜਾ ਆਪਣਾ ਫੈਲ ਜੂਗਾ, ਯਾਨੀ ਕਿ ਖੁੱਲ ਜੂਗਾ, ਜਿਹਦੇ ਕਾਰਨ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਣੀ, ਕੋਈ ਪ੍ਰੋਬਲਮ ਨਹੀਂ ਆਉਣੀ, ਨਾ ਹੀ ਆਪਣੇ ਇਸ ਤਰ੍ਹਾਂ ਦੇ ਇੱਥੇ ਵਲ ਪੈਣ, ਕੋਈ ਝੋਲ ਨਹੀਂ ਪੈਂਦਾ। ਤੁਸੀਂ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਆਪਾਂ ਇੱਕ ਤੁਹਾਨੂੰ ਨਾਰਮਲ ਨਾਪ ਦੀ ਤਰ੍ਹਾਂ ਆਪਾਂ ਤੁਹਾਨੂੰ ਚਾਰਟ ਦੇ ਉੱਪਰ ਦੱਸਦੇ ਆਂ ਵੀ ਜਿਹੜੀ ਇਹ ਆਪਾਂ ਕਟਾਈ ਹੈ ਕਿਸ ਤਰੀਕੇ ਨਾਲ ਕੱਟਣੀ ਹੈ। ਆਪਾਂ ਬਿਲਕੁਲ ਦੇਖੋ ਨਾਰਮਲ ਨਾਪ ਦੇ ਹਿਸਾਬ ਦੇ ਨਾਲ ਇਹ ਸੂਟ ਨੂੰ ਕਟਾਈ ਕਰਾਂਗੇ। ਯਾਨੀ ਕਿ ਮੇਰੇ ਕੋਲ ਇੱਕ ਇਹ ਚਾਰਟ ਪੇਪਰ ਹੈ, ਮੈਂ ਤੁਹਾਨੂੰ ਸਮਝਾ ਦਿੰਦੀ ਹਾਂ ਚਾਰਟ ਪੇਪਰ ਦੇ ਉੱਪਰ। ਮੰਨ ਕੇ ਚੱਲੋ ਮੇਰੀ ਛਾਤੀ ਹੈਗੀ ਇੱਥੇ 20.5 ਇੰਚ, ਕਮਰ ਆ ਗਈ ਇੱਥੇ ਮੇਰੀ 17.5 ਇੰਚ, 17.5 ਲਾ ਲਓ ਚਾਹੇ ਆਪਾਂ 18 ਇੰਚ ਲਾ ਲਓ, ਠੀਕ ਹੈ ਜੀ। ਆਪਾਂ ਇੱਕ ਨਾਰਮਲ ਨਾਪ ਦੀ ਤਰ੍ਹਾਂ ਇਹ ਸੂਟ ਨੂੰ ਕਟਾਈ ਕਰਦੇ ਹਾਂ। ਤੇ ਹਿੱਪ ਆ ਗਈ ਇਹਨਾਂ ਦੀ 21 ਇੰਚ। ਇਹਦੇ ਹਿਸਾਬ ਨਾਲ ਹੁਣ ਆਪਾਂ ਤੀਰਾ ਕਟਾਈ ਕਰਨਾ। ਹੁਣ ਤੀਰਾ ਆਪਾਂ ਨਾਰਮਲ ਗਲੇ ਦੀ ਤਰ੍ਹਾਂ ਵੀ ਕੱਟਾਂਗੇ ਤੇ ਤੀਰਾ ਆਪਾਂ ਕੱਟਾਂਗੇ ਡੀਪ ਗਲੇ ਦੀ ਤਰ੍ਹਾਂ। ਹੁਣ ਇੱਕ ਤੀਰਾ ਹੈ, ਗਲਾ ਹੈਗਾ ਆਪਣੇ ਕੋਲੇ 9 ਇੰਚ, ਇੱਕ ਗਲਾ ਹੈਗਾ ਬੈਕ ਦਾ ਆਪਣਾ 5.5 ਇੰਚ। ਇਹ ਆਪਾਂ 5.5 ਨੂੰ ਦੇਖੋ ਡੀਪ ਨਹੀਂ ਮੰਨਦੇ ਕਿਉਂਕਿ ਸਿਰਫ ਨਾਰਮਲ ਗਲਾ ਆ ਗਿਆ ਇਹ। ਆਪਾਂ ਹੁਣ ਡੀਪ ਗਲੇ ਦੀ ਤਰ੍ਹਾਂ ਤੇ ਨਾਰਮਲ ਗਲੇ ਦੀ ਤਰ੍ਹਾਂ ਆਪਾਂ ਤੁਹਾਨੂੰ ਤੀਰੇ ਬਾਰੇ ਸਮਝਾਉਣੇ ਆ। ਹੁਣ ਯਾਨੀ ਕਿ ਗਲਾ ਪਾਉਣਾ ਆਪਾਂ 5 ਇੰਚ, 5.5 ਇੰਚ, ਛਾਤੀ ਹੈਗੀ 20.5 ਇੰਚ, ਤਾਂ ਮੈਂ ਉਹਦੇ ਲਈ ਕੀ ਕਰੂੰਗੀ, ਤੀਰਾ ਜਿਹੜਾ ਮੈਂ 6.5 ਇੰਚ ਕਟਾਈ ਕਰੂੰਗੀ, ਯਾਨੀ ਕਿ 13 ਇੰਚ। ਇਹ ਮੈਂ 13 ਇੰਚ ਤੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ ਤੇ 7 ਇੰਚ ਦਾ ਮੈਂ ਆਰਮੋਲ ਲੈ ਲਿਆ ਤੇ ਇਹਦੇ ਲਈ ਮੈਂ 6.5 ਦਾ ਇੱਥੇ ਨਿਸ਼ਾਨ ਲਗਾ ਕੇ ਫਿਰ ਮੈਂ ਇਹਦਾ ਡੱਬਾ ਬਣਾ ਲਿਆ। ਹੁਣ ਮੈਂ ਛਾਤੀ ਦਾ ਨਿਸ਼ਾਨ ਲਾ ਲਿਆ 20.5 ਇੰਚ ਤੇ। ਹੁਣ ਮੈਂ ਤੁਹਾਨੂੰ ਇਹਨਾਂ ਦਾ ਦਿਖਾਉਣੀ ਆ ਵੀ ਆਪਾਂ ਜਿਹੜਾ ਤੀਰਾ ਹੈਗਾ ਆਪਾਂ ਵੱਡਾ ਕਿਉਂ ਪਾਇਆਗਾ, ਕਿਉਂਕਿ ਗਲਾ ਹੈਗਾ 5.5 ਇੰਚ। ਤਾਂ ਮੈਂ ਜਦੋਂ ਹੁਣ ਇਹਦਾ ਤੀਰੇ ਦਾ ਆਪਾਂ ਗਲਾਈ ਪਾਵਾਂਗੇ ਇਹਦੇ ਵਿੱਚ ਇਸ ਤਰ੍ਹਾਂ, ਯਾਨੀ ਕਿ ਆਪਾਂ ਗਲਾਈ ਪਾ ਲਈ, ਇਹ ਵਾਲੀ ਆਰਮੋਲ ਦੀ ਆਪਾਂ ਗਲਾਈ ਪਾ ਲਈ। ਇੱਥੋਂ ਮੈਂ ਦੋ ਸੂਤ ਅੰਦਰ ਨੂੰ ਲੈ ਗਈ ਇਸ ਤਰ੍ਹਾਂ, ਜਿਹੜੀ ਆਪਣੀ ਇਹ ਵਾਲੀ ਗਲਾਈ ਆ, ਦੋ ਸੂਤ ਮੈਂ ਅੰਦਰ ਨੂੰ ਲੈ ਲਈ। ਇਹ ਕਿਉਂ ਲੈ ਲਈ ਮੈਂ ਦੋ ਸੂਤ ਅੰਦਰ ਨੂੰ? ਕਿਉਂਕਿ ਗਲਾ ਮੇਰਾ ਬਹੁਤ ਛੋਟਾ ਗਾ ਤੇ ਛਾਤੀ ਹੈਗੀ 20.5 ਇੰਚ, ਤਾਂ ਉਹਦੇ ਲਈ ਜਿਹੜਾ ਮੈਂ ਤੀਰਾ ਕਟਾਈ ਕਰੂੰਗੀ ਉਹ ਮੈਂ ਕਟਾਈ ਕਰੂੰਗੀ ਸਿਰਫ 6.5 ਇੰਚ। 6.5 ਇੰਚ। ਉਹਦੇ ਨਾਲ ਕੀ ਹੋ ਗਿਆ, ਦੇਖੋ ਆਪਣਾ ਤੀਰਾ ਬਿਲਕੁਲ ਜਿਹੜਾ ਸੈੱਟ ਆਊਗਾ, ਗਲਾ ਬਹੁਤ ਛੋਟਾ, ਆਪਣੀ ਬੈਕ ਤੋਂ ਜਿਹੜੀ ਖਿੱਚ ਨਹੀਂ ਪਊਗੀ, ਪੂਰਾ ਨਾਰਮਲ ਇੱਕ ਆਪਣਾ ਸੂਟ ਇਹ ਬਣ ਕੇ ਤਿਆਰ ਹੋ ਜਾਊਗਾ। ਹੁਣ ਆ ਗਿਆ ਦੇਖੋ 9 ਇੰਚ ਗਲਾ, ਇਹ ਤਾਂ ਆ ਗਿਆ ਦੇਖੋ ਆਪਣਾ 5.5 ਇੰਚ, ਯਾਨੀ ਕਿ ਮੈਂ 5.5 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਤੁਹਾਨੂੰ ਦਿਖਾਉਣੀ ਹੈ। ਇਹਦੀ ਗੈਪ ਵੀ ਆਪਾਂ 5.5 ਇੰਚ ਰੱਖਾਂਗੇ ਇਸ ਤਰ੍ਹਾਂ। ਇਹ ਤਾਂ ਗਲਾ ਆ ਗਿਆ ਦੇਖੋ ਮੇਰਾ ਨਾਰਮਲ, ਬਿਲਕੁਲ ਨਾਰਮਲ ਗਲਾ ਆ ਗਿਆ ਇਹ ਮੇਰਾ ਇਸ ਤਰ੍ਹਾਂ, ਬਿਲਕੁਲ ਛੋਟਾ ਗਲਾ, ਹਨਾ। ਹੁਣ ਆ ਗਿਆ ਆਪਣਾ 9 ਇੰਚ ਗਲਾ। 9 ਇੰਚ ਗਲਾ ਆਪਣਾ ਕਿੱਥੇ ਤੱਕ ਆਊਗਾ? 9 ਇੰਚ ਗਲਾ ਆਪਣਾ ਪੂਰੀ ਡੂੰਘਾਈ ਦੇ ਨਾਲ ਦੇਖੋ ਆਪਣੇ ਕਮਰ ਤੋਂ ਥੋੜੇ ਜਿਹੇ ਹਿੱਸੇ ਦੇ ਉੱਪਰ ਰਹਿ ਗਿਆ। ਗਲਾ ਡੀਪ ਹੋਊਗਾ ਤਾਂ ਇਹ ਗਲਾ ਆਪਣਾ ਜਿਹੜਾ ਬਿਲਕੁਲ ਫੈਲ ਜੂਗਾ। ਜਦੋਂ ਇਹ ਗਲਾ ਆਪਣਾ ਬੈਕ ਤੋਂ ਫੈਲ ਗਿਆ ਤਾਂ ਆਪਣਾ ਤੀਰਾ ਕਿੰਨਾ ਲਵਾਂਗੇ ਆਪਾਂ ਇਹਦੇ ਵਿੱਚ? 6 ਇੰਚ। 6 ਇੰਚ ਮੈਂ ਤੀਰਾ ਲਵਾਂਗੀ ਇਹਨਾਂ ਦਾ, ਬਿਲਕੁਲ 6 ਇੰਚ ਇਸ ਤਰ੍ਹਾਂ। ਤਾਂ ਮੈਂ 6 ਇੰਚ ਦੇ ਹਿਸਾਬ ਨਾਲ ਇਹਦੇ ਵਿੱਚ ਗਲਾਈ ਪਾਉਂਗੀ।
ਇਸ ਤਰ੍ਹਾਂ। ਤੇ ਇੱਥੇ ਦੇਖੋ ਮੇਰਾ ਛਾਤੀ ਦਾ ਨਿਸ਼ਾਨ ਉੱਥੇ ਹੀ ਆ ਗਿਆ। ਤਾਂ ਇਹਦੇ ਨਾਲ ਕੀ ਹੋਊ, ਤੁਹਾਨੂੰ ਦਿਖਾਉਣੀ ਹੈ ਮੈਂ। ਇਹ ਜਿਹੜਾ ਇੰਨਾ ਅੰਦਰ ਨੂੰ ਚਲਿਆ ਜਾਊ, ਜਿਹਦੇ ਨਾਲ ਆ ਮੇਰਾ ਗਲਾ ਬਿਲਕੁਲ ਸੈੱਟ ਆਊਗਾ, ਪੂਰੀ ਵਧੀਆ ਫਿਟਿੰਗ ਆਊਗੀ। ਹੁਣ ਮੈਂ ਤੁਹਾਨੂੰ ਨਾਰਮਲ ਗਲੇ ਦੀ ਤਰ੍ਹਾਂ ਮੈਂ ਸਾਰੇ ਸੂਟ ਦੀ ਕਟਿੰਗ ਕਰਕੇ ਦਿਖਾਉਣੀ ਹੈ ਇਸ ਚਾਰਟ ਦੇ ਉੱਪਰ। ਹੁਣ ਯਾਨੀ ਕਿ ਮੇਰੀ ਦੇਖੋ 5.5 ਇੰਚ ਆ ਗਿਆ ਗਲਾ, ਤਾਂ ਤੀਰਾ ਮੇਰਾ ਆ ਗਿਆ 6.5 ਇੰਚ, ਆਰਮੋਲ ਆ ਗਿਆ 7 ਇੰਚ, ਇਹਦਾ ਹਾਫ ਆ ਗਿਆ 3.5 ਇੰਚ। ਤਾਂ ਮੈਂ ਇਹਦੀ ਪ੍ਰੋਪਰ ਤੁਹਾਨੂੰ ਇਹਦੇ ਕਟਾਈਆਂ ਪਾ ਕੇ ਦਿਖਾਉਣੀ ਹੈ 20.5 ਇੰਚ ਛਾਤੀ ਦੇ ਹਿਸਾਬ ਨਾਲ, ਇਸ ਤਰ੍ਹਾਂ। ਤੇ ਹੁਣ ਇਹ ਦੇਖੋ ਹਾਫ ਆ ਗਿਆ। ਹੁਣ ਮੈਂ ਛਾਤੀ ਦਾ ਨਿਸ਼ਾਨ ਲਾਉਂਗੀ 20.5 ਇੰਚ ਤੇ, ਇਸ ਤਰ੍ਹਾਂ। ਹੁਣ ਮੈਂ ਇਹਦੀ ਪ੍ਰੋਪਰ ਜਿਹੜੀ ਕਟਾਈ ਪਾਉਂਗੀ ਇਸ ਤਰ੍ਹਾਂ, ਮੈਂ ਤੁਹਾਨੂੰ ਦਿਖਾਉਣੀ ਹੈ ਕਟਾਈ ਪਾ ਕੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਗਲਾਈ ਦੇ ਵਿੱਚ ਮੈਂ ਕਾਟ ਪਾਈ ਹੈ ਇਹਦੀ ਬਿਲਕੁਲ ਇਸ ਤਰ੍ਹਾਂ। ਤੇ ਹੁਣ ਆ ਗਿਆ ਮੇਰਾ ਬੈਕ ਵਾਲੀ ਕਾਟ। ਬੈਕ ਵਾਲੀ ਕਾਟ ਇੱਥੋਂ ਮੈਂ ਲਾਉਂਗੀ, ਦੇਖੋ 1.25 ਇੰਚ ਤੇ ਨਿਸ਼ਾਨ ਲਗਾ ਲਿਆ ਅੰਦਰ ਨੂੰ ਮੈਂ ਇਸ ਤਰ੍ਹਾਂ। ਹੁਣ ਇੱਥੋਂ ਮੈਂ ਕਾਟ ਨੂੰ ਚੱਕੂੰਗੀ, ਇਸ ਤਰ੍ਹਾਂ ਲੈ ਕੇ ਜਾਊਂਗੀ, ਇਸ ਬਿਲਕੁਲ ਇਸ ਤਰ੍ਹਾਂ ਆਪਾਂ ਇੰਨੀ ਕੁ ਤਿਰਛੀ ਇਹ ਕਾਟ ਪਾਵਾਂਗੇ। ਉਸ ਤੋਂ ਬਾਅਦ ਆ ਗਿਆ ਇਹ ਮੇਰੀ ਬੈਕ ਵਾਲੀ ਕਾਟ ਸਿਰਫ 1 ਇੰਚ ਦੀ ਪਈ ਆ। ਇੱਥੋਂ ਇਹ ਮੇਰੀ ਕਾਟ 1 ਇੰਚ ਦੀ ਪਈ ਹੈ, ਇਹ ਪਈ ਹੈਗੀ, ਇਹ ਵੀ ਸਾਰੀ 1 ਇੰਚ ਦੀ ਕਟਾਈ ਪਈ ਹੈ। ਹੁਣ ਆ ਗਿਆ ਪਲੇਟਾਂ ਦਾ ਨਿਸ਼ਾਨ, ਯਾਨੀ ਕਿ ਇਹ ਮੇਰਾ ਫਰੰਟ ਪੱਲਾ ਹੈਗਾ, ਬੈਕ ਪੱਲਾ ਮੇਰਾ ਇੰਨਾ ਜ਼ਿਆਦਾ ਵੱਡਾ ਹੈਗਾ, ਬੈਕ ਪੱਲਾ ਜਿਹੜਾ ਇੰਨਾ ਵੱਡਾ ਹੈਗਾ, ਫਰੰਟ ਪੱਲੇ ਦੇ ਹਿਸਾਬ ਨਾਲ ਮੈਂ ਇਹਨਾਂ ਦਾ ਪਲੇਟ ਦਾ ਨਿਸ਼ਾਨ ਲਗਾਉਂਗੀ 11.5 ਇੰਚ ਤੇ। ਤੇ ਗੈਪ ਇਹਦੇ ਵਿੱਚ ਪਾਉਂਗੀ ਮੈਂ 7 ਇੰਚ ਦੀ। ਇਹ ਵਾਲੀ ਗੈਪ ਪਾਉਂਗੀ ਮੈਂ ਇਹਦੇ ਵਿੱਚ 2 ਇੰਚ ਦੀ। ਲੰਬਾ ਪਲੇਟ ਇਹਦੇ ਵਿੱਚ ਮੈਂ ਪਾਉਂਗੀ 6.5 ਇੰਚ ਦਾ ਤੇ 3.25 ਇੰਚ ਦਾ ਮੈਂ ਕਰੂੰਗੀ ਹਾਫ, 3.5 ਇੰਚ, ਯਾਨੀ ਕਿ 7 ਇੰਚ। ਇਹਦਾ ਮੈਂ ਇੱਥੋਂ ਮਾਰਜਨ ਲਾਉਂਗੀ। ਦੇਖੋ ਰੇਪ ਪਲੇਟ ਦਾ ਬਿਲਕੁਲ ਇਸ ਤਰ੍ਹਾਂ ਇਹਨੇ ਮੇਰਾ ਰੇਪ ਪਲੇਟਾਂ ਬਣ ਕੇ ਤਿਆਰ ਹੋ ਜਾਣਗੀਆਂ। ਤੁਹਾਨੂੰ ਮੈਂ ਇੱਕ ਚਾਰਟ ਦੇ ਉੱਪਰ ਸਮਝਾ ਰਹੀ ਹਾਂ। ਇਹ ਉੱਪਰਲੀ ਪਲੇਟ ਦਾ ਨਿਸ਼ਾਨ ਵੀ ਮੈਂ 2 ਇੰਚ ਤੇ ਲਗਾਉਂਗੀ। ਉਸ ਤੋਂ ਬਾਅਦ ਇਹ ਪਲੇਟ ਤੋਂ ਮੈਂ 2-3 ਕੁ ਸੂਤ ਅੰਦਰ ਨੂੰ ਰੱਖੂ ਇੰਚੀ ਟੇਪ, ਤਾਂ ਮੈਂ ਇਹ ਨਿਸ਼ਾਨ ਨੂੰ ਬਿਲਕੁਲ ਇਸ ਤਰ੍ਹਾਂ ਦਊਂਗੀ ਇੱਥੇ। ਹੁਣ ਇਹਦੇ ਕਮਰ ਦਾ ਮੈਂ ਕਿੰਨਾ ਹਿੱਸਾ ਅੰਦਰ ਘੱਟ ਕਰੂੰਗੀ, ਯਾਨੀ ਕਿ ਜਿਹੜੀ ਛਾਤੀ ਹੈ 20.5 ਇੰਚ ਹੈ, ਤਾਂ ਕਮਰ ਮੈਂ ਕਿੰਨੀ ਕਰੂੰਗੀ ਇੱਥੋਂ 18 ਇੰਚ, ਯਾਨੀ ਕਿ ਮੈਂ ਛਾਤੀ ਦੇ ਨਾਲੋਂ ਕਮਰ ਹੈ ਜਿਹੜੀ 2.5 ਇੰਚ ਘੱਟ ਕਰੂੰਗੀ। ਤਾਂ ਮੈਂ ਮੰਨੋ ਇੱਥੇ 18.5 ਇੰਚ, 18 ਇੰਚ ਤੇ ਨਿਸ਼ਾਨ ਲਾ ਲਿਆ, ਯਾਨੀ ਕਿ ਇੱਥੋਂ ਮੈਂ ਦੇਖੋ ਕਮਰ ਦਾ ਨਿਸ਼ਾਨ ਦਊਂਗੀ, ਤੁਹਾਨੂੰ ਮੈਂ ਦੇਖ ਕੇ ਦਿਖਾਉਣੀ ਹੈ ਇਸ ਤਰ੍ਹਾਂ। ਤਾਂ ਇੱਥੋਂ ਦੇਖੋ ਹਿੱਪ ਆ ਗਈ, ਯਾਨੀ ਕਿ ਮੇਰੀ ਉੱਪਰੋਂ ਹਿੱਪ ਆ ਗਈ। ਇੱਥੋਂ ਆਪਾਂ ਇੱਕ ਨਿਸ਼ਾਨ ਦੇ ਲੈਂਦੇ ਆ 14.5 ਇੰਚ ਤੇ।
ਇੱਥੋਂ ਹਿੱਪ ਆ ਗਈ ਮੇਰੀ ਇਹ 1 ਇੰਚ। ਤਾਂ ਤੁਹਾਨੂੰ ਮੈਂ ਦਿਖਾਉਣੀ ਜਿਹੜੀ ਇਹਦੇ ਵਿੱਚ ਕਟਾਈ ਪਊਗੀ, ਇਹ ਇੰਨੀ ਡੂੰਘਾਈ ਦੇ ਵਿੱਚ ਹੋਣੀ ਜ਼ਰੂਰੀ ਹੈ। ਜਦੋਂ ਆਪਾਂ ਸੂਟ ਨੂੰ ਬਣਾਉਣੇ ਆ ਤਾਂ ਇਹ ਸ਼ੇਪ ਆਪਣੀ ਬਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਣੀ ਸ਼ੇਪ ਹੀ ਨਹੀਂ ਬਣੂਗੀ ਤਾਂ ਆਪਣਾ ਸੂਟ ਆ ਜਿਹੜਾ ਬਿਲਕੁਲ ਸਹੀ ਨਹੀਂ ਬਣੂਗਾ, ਬਿਲਕੁਲ ਸੈੱਟ ਨਹੀਂ ਆਊਗਾ। ਚਾਹੇ ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਜਾਂ ਆਪਣਾ ਸੂਟ ਬਿਲਕੁਲ ਸੈੱਟ ਨਹੀਂ ਬਣਨਾ। ਤੁਸੀਂ ਹਮੇਸ਼ਾ ਕੀ ਕਰਨਾਗਾ, ਛਾਤੀ ਨਾਲੋਂ ਕਮਰ ਦਾ ਜਿਹੜਾ 2-2.5 ਇੰਚ ਦਾ ਫਰਕ ਪਾਉਣਾਗਾ, ਜਿਹਦੇ ਨਾਲ ਤੁਹਾਡੇ ਸੂਟ ਦੀ ਫਿਟਿੰਗ ਹੈ ਜਿਹੜੀ ਬਿਲਕੁਲ। ਜਦੋਂ ਆਪਾਂ ਛਾਤੀ ਦਾ ਦੇਖੋ ਹਿਸਾਬ ਰੱਖਾਂਗੇ, 2.5 ਇੰਚ ਦਾ ਫਾਸਲਾ ਕਮਰ ਦਾ ਘੱਟ ਰੱਖਾਂਗੇ, ਕਿਉਂਕਿ ਛਾਤੀ ਨਾਲੋਂ ਕਮਰ ਹਮੇਸ਼ਾ 2-2.5 ਇੰਚ ਘੱਟ ਹੀ ਰਹਿੰਦੀ ਹੈ, ਚਾਹੇ ਨਾਪ ਹੈਵੀ ਹੈ, ਚਾਹੇ ਨਾਪ ਪਤਲਾ ਹੈ ਨਾ, ਵੀ ਉਹਦੇ ਹਿਸਾਬ ਦੇ ਨਾਲ ਤੁਸੀਂ ਕਮਰ ਦਾ ਫਾਸਲਾ ਜਿਹੜਾ ਦੇਣਾ ਹੈਗਾ, ਘੱਟੋ ਘੱਟ 2 ਇੰਚ ਦਾ ਫਾਸਲਾ ਤਾਂ ਹੋਵੇ ਹੀ ਹੋਵੇ। ਜਦੋਂ ਤੁਹਾਡੀ ਇਹ ਚੀਜ਼ ਦੇ ਵਿੱਚ ਪ੍ਰੋਬਲਮ ਹੈ ਤਾਂ ਤੁਹਾਡਾ ਗਲਾ ਉੱਪਰ ਨੂੰ ਜਾਊਗਾ ਹੀ ਜਾਊਗਾ, ਜਿਹਦੇ ਕਾਰਨ ਤੁਹਾਡੇ ਸੂਟ ਦੀ ਸੈਟਿੰਗ ਨਹੀਂ ਆਉਣੀ। ਤੇ ਜੇਕਰ ਤੁਹਾਡੇ ਤੀਰੇ ਦੇ ਹਿਸਾਬ ਨਾਲ ਦੇਖੀਏ, ਤੁਹਾਡੇ ਬੈਕ ਜਾਂ ਫਰੰਟ ਗਲੇ ਦੇ ਹਿਸਾਬ ਨਾਲ ਦੇਖੀਏ, ਤਾਂ ਉਹਦੇ ਹਿਸਾਬ ਨਾਲ ਤੁਸੀਂ ਇਹ ਤੀਰੇ ਦੀ ਕਟਾਈ ਕਰਨੀ ਹੈ, ਜਿਹਦੇ ਕਾਰਨ ਤੁਹਾਡੇ ਸ਼ੋਲਡਰ ਆ ਜਿਹੜੇ ਮੋਢੇ ਨਹੀਂ ਡਿੱਗਣਗੇ, ਕਦੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜਿੰਨਾ ਤੁਸੀਂ ਗਲਾ ਵੱਡਾ ਪਾਓਗੇ ਤਾਂ ਤੀਰਾ ਤੁਸੀਂ ਓਨਾ ਹੀ ਛੋਟਾ ਪਾਓਗੇ, ਜਿੰਨਾ ਤੁਸੀਂ ਗਲਾ ਛੋਟਾ ਪਾਓਗੇ ਤਾਂ ਓਨਾ ਤੁਸੀਂ ਜਿਹੜਾ ਤੀਰਾ ਗਾ ਵੱਡਾ ਪਾਓਗੇ, ਜਿਹਦੇ ਕਰਕੇ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਨਾ ਹੀ ਤੁਹਾਡੇ ਸ਼ੋਲਡਰ ਡਿੱਗਣ, ਨਾ ਹੀ ਤੁਹਾਡੇ ਦੇਖੋ ਗਲਾ ਉੱਪਰ ਨੂੰ ਜਾਵੇ ਤੇ ਨਾ ਹੀ ਤੁਹਾਡਾ ਜਿਹੜਾ ਆਪਣੀ ਸ਼ਰਟ ਦੇ ਵਿੱਚ ਜਿਹੜੇ ਬਾਜੂ ਦੇ ਕੋਲ ਵਲ ਪੈਂਦੇ ਨੇ, ਨਾ ਹੀ ਉਹ ਵਲ ਪੈਣ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਾਂ WhatsApp number ਜਿਹੜਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਹੋਇਆ, ਤਾਂ ਤੁਸੀਂ ਉੱਥੋਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਨੂੰ WhatsApp message ਕਰਕੇ ਪੁੱਛ ਸਕਦੇ ਹੋ ਵੀ ਕਿਸੇ ਵੀ ਚੀਜ਼ ਦਾ ਜੋ ਵੀ ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਇਹ ਸੀਗੀ ਜੀ ਆਪਣੇ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।